Tiwana Radio ਦੇ ਸਤਿਕਾਰਯੋਗ ਸਰੋਤਿਓ, ਪੰਜਾਬ ਸਰਕਾਰ ਜਿਸ ਤਰ੍ਹਾਂ ਜ਼ਮੀਨਾਂ ਵੇਚਣ ਲੱਗੀ ਹੈ ਤੇ ਜ਼ਮੀਨਾਂ ਗਹਿਣੇ ਕਰਨ ਲੱਗੀ ਹੈ, ਚਿੱਟੇ ਚਾਦਰੇ ਜ਼ਮੀਨਾਂ ਗਹਿਣੇ, ਪਿੰਡ ਦੇ ਸ਼ੌਕੀਨ ਗੱਭਰੂ, ਬਹੁਤ ਵੱਡਾ ਮਿਹਣਾ ਹੁੰਦਾ ਸੀ ਜ਼ਮੀਨ ਵੇਚਣਾ, ਜ਼ਮੀਨ ਗਹਿਣੇ ਕਰਨਾ, ਪਰ ਹੁਣ ਸਰਕਾਰਾਂ ਨੇ ਜ਼ਮੀਨਾਂ ਵੇਚਣ 'ਤੇ ਲੱਕ ਬੰਨ੍ਹ ਲਿਆ। ਡਾਕਟਰ ਸੁਖਦੇਵ ਸਿੰਘ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਾਬਕਾ ਪ੍ਰੋਫੈਸਰ ਨੇ, ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਪੰਜਾਬ ਦੇ ਵਿੱਚ ਸਰਕਾਰੀ ਜਾਇਦਾਦਾਂ ਦਾ ਸ਼ਾਮਲਾਟ ਦਾ ਵੇਚਣਾ ਬਹੁਤ ਮਾੜਾ ਹੈ। ਭੈਣਾਂ ਅੱਗੇ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ, ਵੀਰਾ ਨਾ ਵੱਢ ਵੇ ਸ਼ਾਮਲਾਟ ਦੀ ਟਾਹਲੀ। ਹੁਣ ਭੈਣਾਂ ਹੀ ਨਹੀਂ ਰਹੀਆਂ, ਸ਼ਾਮਲਾਟ ਦੀ ਟਾਹਲੀ ਤਾਂ ਕੀ, ਸ਼ਾਮਲਾਟਾਂ ਦੇ ਟੱਕ ਵੱਢ ਵੱਢ ਕੇ ਖਾ ਗਏ ਨੇ ਪੰਜਾਬੀ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਹੁਣ ਬਦਲਵੇਂ ਤਰੀਕੇ ਨਾਲ ਪੰਜਾਬ ਦੀਆਂ ਸਰਕਾਰੀ ਸ਼ਾਮਲਾਟਾਂ, ਸਰਕਾਰੀ ਜਾਇਦਾਦਾਂ ਨੂੰ ਵੇਚਣ ਦੇ ਲਈ ਜੁਗਾੜ ਵਿੱਢ ਦਿੱਤੇ ਗਏ ਨੇ। ਇਸ ਸੰਬੰਧੀ ਇਹਨਾਂ ਨੂੰ ਵੇਚਣ ਦੀ ਤਿਆਰੀ ਖਿੱਚ ਲਈ ਗਈ ਹੈ ਤੇ ਜਿਸ ਦੌਰਾਨ ਲੱਗਦਾ ਕਿ ਸਾਹ ਲੈਣ ਜੋਗੀ ਥਾਂ ਵੀ ਨਹੀਂ ਬਚੇਗੀ, ਉਹਨਾਂ ਨੂੰ ਤੰਗ ਬਸਤੀਆਂ, ਸੜਾਂਦ ਮਾਰਦੀਆਂ ਭੀੜੀਆਂ ਗਲੀਆਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪਵੇਗਾ। ਖਬਰਾਂ ਨੇ ਕਿ ਪੰਜਾਬ ਸਰਕਾਰ ਦੀ ਪੰਜਾਬ ਮੰਡੀ ਬੋਰਡ ਦੀ ਮੋਹਾਲੀ ਸਥਿਤ ਆਧੁਨਿਕ ਮੰਡੀ ਤੇ ਹੋਰ ਸੰਸਥਾਵਾਂ ਦੀਆਂ ਸੂਬੇ ਵਿਚਲੀਆਂ ਖਾਲੀ ਪਈਆਂ ਜ਼ਮੀਨਾਂ, ਇਮਾਰਤਾਂ, ਵੱਖ-ਵੱਖ ਸੰਸਥਾਵਾਂ, ਪੰਚਾਇਤੀ ਜਾਇਦਾਦਾਂ ਨੂੰ ਵੇਚ ਕੇ ਜਾਂ ਤਾਂ ਕਾਰਪੋਰੇਟਾਂ ਨੂੰ ਦੇ ਕੇ ਪੰਜਾਬ ਸਰਕਾਰ ਆਪਣਾ ਵਿੱਤੀ ਸੰਕਟ ਹੌਲਾ ਕਰਨ ਦੀ ਤਿਆਰੀ 'ਚ ਹੈ। ਸਵਾਲ ਉੱਠਦਾ ਕਿ ਪੰਜਾਬ ਸਰਕਾਰ ਨੇ ਸ਼ਹਿਰੀ ਤੇ ਪੇਂਡੂ ਜਾਇਦਾਦਾਂ ਵੇਚਣ ਦੇ ਮਨਸੂਬੇ ਬਾਰੇ ਸੰਬੰਧਿਤ ਧਿਰਾਂ ਨਾਲ ਕੋਈ ਰਾਏ ਮਸ਼ਵਰਾ ਕੀਤਾ? ਪੰਜਾਬ ਦੀ ਸਥਿਤੀ ਤੇ ਨਿਰਪੱਖ ਸੋਚ ਰੱਖਣ ਵਾਲੇ ਕਿਸੇ ਵਿਦਵਾਨ ਅਰਥ ਸ਼ਾਸਤਰੀ ਦੀ ਸਲਾਹ ਲਈ ਹੈ? ਨਹੀਂ। 2011 ਦੇ ਵਿੱਚ ਮਰਦਮਸ਼ੁਮਾਰੀ ਮੁਤਾਬਕ ਪੰਜਾਬ ਦੇ 237 ਸ਼ਹਿਰ ਤੇ ਕਸਬੇ ਨੇ, ਜਿਨ੍ਹਾਂ ਦੇ ਵਿੱਚੋਂ 237 ਸ਼ਹਿਰਾਂ ਤੇ ਕਸਬਿਆਂ ਦੇ ਵਿੱਚੋਂ 168 ਸੰਵਿਧਾਨਕ ਤੇ 69 ਆਬਾਦੀ ਆਧਾਰਿਤ ਨੇ। ਇਹਨਾਂ ਪੰਜਾਬ ਦੇ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਵੱਡੀਆਂ ਸੰਸਥਾਵਾਂ ਕਿ ਜਿਵੇਂ ਬਿਜਲੀ ਬੋਰਡ, ਸਕੂਲ, ਕਾਲਜ, ਯੂਨੀਵਰਸਿਟੀਆਂ, ਖੇਤੀਬਾੜੀ ਯੂਨੀਵਰਸਿਟੀ ਤੇ ਇਸ ਦੇ ਤਜਰਬਾ ਖੇਤਰ, ਹਸਪਤਾਲ, ਡਿਸਪੈਂਸਰੀਆਂ, ਜ਼ਮੀਨ ਸੰਭਾਲ ਅਥਾਰਟੀਆਂ ਵੱਲੋਂ ਗ੍ਰਹਿਣ ਕੀਤੀ ਗਈ ਜ਼ਮੀਨ, ਪਲਾਟ ਜਾਂ ਬਾਜ਼ਾਰਾਂ ਵਿਚਲੀਆਂ ਪੁਰਾਣੀਆਂ ਸਰਕਾਰੀ ਇਮਾਰਤਾਂ, ਪਾਰਕਾਂ, ਜ਼ਿਲ੍ਹਾ ਪ੍ਰੀਸ਼ਦ ਦੇ ਦਫ਼ਤਰ ਆਦਿ ਨੇ ਤੇ ਸਰਕਾਰਾਂ ਤੇ ਸਥਾਨਕ ਪੱਧਰ 'ਤੇ ਚੁਣੀਆਂ ਸ਼ਹਿਰੀ ਵਿਕਾਸ ਸੰਭਾਵਨਾਵਾਂ ਅਥਾਰਟੀਆਂ ਚਲਾਉਂਦੀਆਂ ਨੇ। ਇਸ ਤਰ੍ਹਾਂ ਪੰਜਾਬ ਦੇ 12,581 ਪਿੰਡ ਨੇ, ਜਿਨ੍ਹਾਂ ਦੀ ਸਾਂਝੀ ਜਨਤਕ ਜਾਇਦਾਦ ਸਰਕਾਰੀ ਜ਼ਮੀਨਾਂ, ਸਹਿਕਾਰੀ ਜਾਂ ਅਦਾਰੇ ਜਾਂ ਕੁਝ ਕਰੋੜੀਆਂ ਆਦਿ ਨੇ। ਮੋਟੇ ਤੌਰ 'ਤੇ ਪੰਜਾਬ ਦੇ ਵਿੱਚ ਲਗਭਗ 2 ਲੱਖ ਏਕੜ ਸ਼ਾਮਲਾਟ ਜ਼ਮੀਨ ਹੈ, ਜਿਹਦੇ ਵਿੱਚੋਂ 1.15 ਲੱਖ ਏਕੜ ਵਾਹੀਯੋਗ ਹੈ। 2 ਲੱਖ ਏਕੜ ਚੋਂ ਯਾਨੀ ਕਿ 1.5 ਲੱਖ ਏਕੜ ਜ਼ਮੀਨ ਵਾਹੀਯੋਗ ਹੈ। ਇਤਿਹਾਸਕ ਤੌਰ 'ਤੇ ਪੰਚਾਇਤ ਤੇ ਸ਼ਾਮਲਾਟ ਜ਼ਮੀਨ ਪੇਂਡੂ ਜੀਵਨ ਦਾ ਅਟੁੱਟ ਹਿੱਸਾ ਰਹੀ ਹੈ। ਸਾਰੇ ਸੰਸਾਰ ਭਰ ਦੇ ਵਿੱਚ ਆਪਣੇ ਕਬੀਲਿਆਂ, ਸਮੂਹਾਂ, ਭਾਈਚਾਰਿਆਂ ਅਤੇ ਸਮਾਜਾਂ ਨੂੰ ਬਿਹਤਰ ਢੰਗ ਨਾਲ ਚਲਾਉਣ ਲਈ ਸਥਾਨਕ ਢੰਗ ਤਰੀਕਿਆਂ ਤੇ ਸਮੂਹਾਂ ਦੇ ਨੁਮਾਇੰਦਿਆਂ ਦਾ ਮੁਕਾਮੀ ਮਨੁੱਖੀ ਸ਼ਕਤੀ ਦੀ ਸਹੀ ਵਰਤੋਂ ਤੇ ਕੁਦਰਤੀ ਵਸੀਲਿਆਂ ਦੀ ਸਾਂਭ ਸੰਭਾਲ ਦੇ ਵਿੱਚ ਇਹਨਾਂ ਜਾਇਦਾਦਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਪੁਰਾਣਿਆਂ ਸਮਿਆਂ ਦੇ ਵਿੱਚ ਪਿੰਡਾਂ ਦੇ ਬਜ਼ੁਰਗ ਸਾਂਝੇ ਫੈਸਲੇ ਜਾਂ ਪੰਚਾਇਤੀ ਕੰਮਾਂ ਲਈ ਇਹਨਾਂ ਸ਼ਾਮਲਾਟਾਂ ਸੱਥਾਂ ਨੂੰ ਵਰਤਦੇ ਸੀ।
ਤੇ ਜਿਸ ਦੌਰਾਨ ਪੰਚਾਇਤੀ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਲਈ 1992 ਦੇ ਵਿੱਚ ਸੰਵਿਧਾਨ ਦੀ 73ਵੀਂ ਸੋਧ ਕੀਤੀ ਗਈ, ਜਿਸ ਦੇ ਵਿੱਚ ਮੁੱਖ ਮੁੱਦੇ ਸਨ ਸੱਤਾ ਦਾ ਵਿਕੇਂਦਰੀਕਰਨ, ਚੋਣਾਂ ਸਮੇਂ ਸਿਰ ਕਰਾਉਣਾ, ਬਾਹਰਲੀਆਂ ਦਖਲਅੰਦਾਜ਼ੀਆਂ ਤੇ ਮਾਰੂ ਤਾਕਤਾਂ ਤੋਂ ਰੱਖਿਆ, ਹਰ ਕੰਮ ਦੇ ਵਿੱਚ ਆਰਥਿਕ ਪੱਖੋਂ ਪਛੜੇ ਲੋਕਾਂ ਤੇ ਔਰਤਾਂ ਦੀ ਸ਼ਮੂਲੀਅਤ ਵਧਾਉਣਾ, ਪ੍ਰਸ਼ਾਸਨਿਕ ਸ਼ਕਤੀਆਂ ਪ੍ਰਦਾਨ ਕਰਨਾ, ਪਿੰਡਾਂ ਦੇ ਵਿਕਾਸ ਪ੍ਰੋਗਰਾਮ ਉਲੀਕਣੇ। 73ਵੀਂ ਸੰਵਿਧਾਨਕ ਸੋਧ ਤੋਂ ਬਾਅਦ ਪੰਜਾਬ ਪੰਚਾਇਤੀ ਐਕਟ 1994 ਹੋਂਦ 'ਚ ਆਉਂਦਾ ਹੈ, ਜਿਸ ਦੇ ਵਿੱਚ ਧਾਰਾ 85 ਦੇ ਤਹਿਤ ਸ਼ਾਮਲਾਟ ਸੰਪਤੀਆਂ, ਜਨਤਕ ਢਾਂਚੇ, ਖੂਹ, ਜਲ ਮਾਰਗ, ਪੁਲ ਆਦਿ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਪੰਚਾਇਤ ਨੂੰ ਸੌਂਪੀ ਗਈ। ਪੰਚਾਇਤ ਆਪਣੀ ਆਮਦਨ ਦੇ ਖਾਤਰ ਕੁਦਰਤੀ ਆਫਤਾਂ ਵੇਲੇ ਇਨਸਾਨਾਂ ਤੇ ਪਸ਼ੂ ਧਨ ਦੇ ਬਚਾਅ ਲਈ ਸਾਂਝੀਆਂ ਚਰਾਂਦਾਂ ਛੱਡਦੀ ਸੀ, ਖੇਡ ਮੇਲਿਆਂ ਲਈ ਗਰਾਊਂਡਾਂ ਛੱਡਦੀ ਸੀ, ਧਾਰਮਿਕ ਕੰਮ ਕਾਰਜਾਂ ਲਈ ਸ਼ਾਮਲਾਟਾਂ ਛੱਡਦੀ ਸੀ। ਕੁਝ ਪਿੰਡਾਂ ਨੇ ਸਹਿਕਾਰੀ ਖੇਤੀ ਦਾ, ਸਾਂਝੀ ਖੇਤੀ ਦਾ ਵੀ ਤਜਰਬਾ ਕੀਤਾ। ਕਈਆਂ ਨੇ ਆਮਦਨ ਵਾਸਤੇ ਜ਼ਮੀਨ ਠੇਕੇ 'ਤੇ ਵੀ ਦਿੱਤੀ। ਇਸ ਦੌਰਾਨ ਪੰਚਾਇਤ ਆਪਣੀ ਆਮਦਨ ਦੇ ਨਾਲ ਵਿਕਾਸ ਕਾਰਜ ਕਰਵਾ ਸਕਦੀ ਹੈ। ਹਰੇਕ ਪਿੰਡ ਦੇ ਵਿੱਚ ਸ਼ਾਮਲਾਟ ਜ਼ਮੀਨ ਦਾ ਆਕਾਰ ਵੱਖਰਾ ਹੈ। ਕਿਸੇ ਪਿੰਡ ਕੋਲ 5 ਏਕੜ, ਕਿਸੇ ਕੋਲ 150 ਏਕੜ ਜਾਂ ਇਸ ਤੋਂ ਵੱਧ ਘੱਟ ਵੀ ਨੇ। ਇਸ ਦੌਰਾਨ ਉਹ ਹੁਣ ਉਹਨਾਂ ਨੂੰ ਵੇਚ ਕੇ ਆਪਣੀਆਂ ਲੋੜਾਂ ਵਿਉਂਤਣ ਲਈ ਖਰਚਣਾ ਕਿ ਜਿਵੇਂ ਕੋਈ ਗਰੀਬ ਜ਼ਮੀਨ ਵੇਚ ਕੇ ਕਰਜ਼ਾ ਉਤਾਰ ਦੇਵੇ, ਭਾਵੇਂ ਸਾਰੀ ਉਮਰ ਗਰੀਬੀ ਨਾਲ ਘੁਲਦਾ ਰਹੇ। ਵੈਸੇ ਵੀ ਕਈ ਦਹਾਕਿਆਂ ਤੋਂ ਰਸੂਖਦਾਰ ਲੋਕਾਂ ਵੱਲੋਂ ਪੰਚਾਇਤੀ ਜ਼ਮੀਨਾਂ 'ਤੇ ਕਬਜ਼ੇ ਕੀਤੇ ਜਾ ਰਹੇ ਨੇ, ਕੋਈ ਨਵੀਂ ਗੱਲ ਨਹੀਂ। ਜਦੋਂ ਦਾ ਭਾਰਤ ਆਜ਼ਾਦ ਹੋਇਆ, ਭਾਰਤ ਸਿੱਖਿਆ, ਸਿਹਤ, ਖੇਤੀ, ਉਦਯੋਗ ਤੇ ਹੋਰ ਪੱਖਾਂ ਤੋਂ ਇੱਕ ਪਛੜਿਆ ਮੁਲਕ ਸਮਝਿਆ ਜਾਂਦਾ ਸੀ। ਲੋਕਾਂ ਦਾ ਢਿੱਡ ਭਰਨ ਲਈ ਅਨਾਜ ਵੀ ਅਮਰੀਕਾ ਤੋਂ ਜਾਂ ਹੋਰ ਮੁਲਕਾਂ ਤੋਂ ਮੰਗਵਾਉਣਾ ਪੈਂਦਾ ਸੀ। ਤੇ ਜਿਸ ਦੌਰਾਨ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਹੋਈ, ਸਰਕਾਰਾਂ ਨੇ ਸਹਿਯੋਗ ਦਿੱਤਾ, ਪੰਜਾਬ ਅੰਨ ਉਤਪਾਦਕ ਸੂਬਾ ਬਣਿਆ। 1950ਵਿਆਂ ਤੇ 60ਵਿਆਂ ਦੇ ਵਿੱਚ ਸਿਰਫ 50 ਮਿਲੀਅਨ ਟਨ ਮੋਟੇ ਅਨਾਜ ਦੀ ਪੈਦਾਵਾਰ ਹੁੰਦੀ ਸੀ, ਜੋ ਕਿ 354 ਮਿਲੀਅਨ ਟਨ ਦੇ ਕਰੀਬ ਹੁਣ ਪੈਦਾਵਾਰ ਹੋ ਗਈ ਹੈ। ਭਾਵੇਂ ਕਿ ਇੱਕ ਵਿਅਕਤੀ ਹੋਵੇ ਜਾਂ ਪਰਿਵਾਰ, ਪਿੰਡ, ਸ਼ਹਿਰ, ਸੰਸਥਾਵਾਂ ਜਾਂ ਦੇਸ਼, ਲੰਮੀ ਸੋਚ ਕੇ ਅਗਰ ਨਾ ਚੱਲੇ ਤਾਂ ਅੱਗੇ ਵਧਣਾ ਮੁਸ਼ਕਲ ਹੋ ਜਾਣਾ। ਤਰਕ ਸੰਗਤ ਵਿੱਤ ਦੇ ਮੁਤਾਬਕ ਫੈਸਲੇ ਹੀ ਵਿਕਾਸ ਦੇ ਰਾਹ ਵੱਲ ਜਾਂਦੇ ਨੇ। ਸੋ ਸੰਸਾਰ ਦੇ ਵਿੱਚ ਜਿਨ੍ਹਾਂ ਕੌਮਾਂ ਨੇ ਸੋਚ ਸਮਝ ਕੇ ਨੀਤੀਆਂ ਬਣਾਈਆਂ ਨੇ, ਸਮਾਜ ਚਲਾਏ ਨੇ, ਉਹਨਾਂ 'ਤੇ ਭਾਵੇਂ ਲੱਖ ਕੁਦਰਤੀ ਆਫਤਾਂ ਮਾਰਾਂ ਪੈਣ, ਫਿਰ ਵੀ ਉਹ ਤਰੱਕੀ ਦੇ ਰਾਹ ਪੈਂਦੇ ਨੇ। ਤਰਕ 'ਤੇ ਆਧਾਰਿਤ ਇਹੋ ਸਿਸਟਮ ਨੂੰ ਅੱਗੇ ਸਮਾਜ ਦੇ ਮਾਨਵੀ ਸੱਭਿਆਚਾਰ ਨੂੰ ਜਨਮ ਮਿਲਦਾ ਹੈ। ਜਾਪਾਨ ਤੇ ਚੀਨ ਇਸ ਦੀਆਂ ਮਿਸਾਲਾਂ ਨੇ। ਇੰਨੀਆਂ ਆਫਤਾਂ ਦੇ ਬਾਵਜੂਦ ਵੀ ਇਹ ਮੁਲਕ ਅੱਜ ਤਰੱਕੀ ਯਾਫਤਾ ਨੇ। 2025 ਦੇ ਵਿੱਚ ਅਰਥ ਵਿਗਿਆਨ ਦੇ ਵਿੱਚ ਨੋਬਲ ਪੁਰਸਕਾਰ ਜਿੱਤਣ ਵਾਲੇ ਵਿਦਵਾਨਾਂ ਨੇ ਸੱਭਿਆਚਾਰਕ ਰੀਤੀ ਰਿਵਾਜਾਂ ਤੇ ਮਨੁੱਖੀ ਵਰਤਾਰੇ ਨੂੰ ਆਰਥਿਕ ਵਿਕਾਸ ਲਈ ਵਿਸ਼ੇਸ਼ ਕਾਰਕ ਵਜੋਂ ਪ੍ਰਸਿੱਧ ਕੀਤਾ। ਤਿੰਨ ਵਿਗਿਆਨੀਆਂ ਦੇ ਵਿੱਚੋਂ ਅਮਰੀਕੀ ਇਜ਼ਰਾਈਲੀ ਜੂਲ ਮੋਕਰ, ਜੋ ਇੱਕ ਆਰਥਿਕ ਇਤਿਹਾਸਕਾਰ ਹੈ, ਉਸ ਨੇ ਖੋਜ ਕੀਤੀ ਲਗਾਤਾਰ ਤਰੱਕੀ ਦੇ ਰਾਹ ਪਏ ਸਮਾਜਾਂ ਦੀ ਨੀਂਹ ਕਿਹਨਾਂ ਆਧਾਰਾਂ 'ਤੇ ਟਿਕੀ ਹੋਈ ਹੈ। ਆਪਣੀ ਕਿਤਾਬ ਦੇ ਵਿੱਚ ਇਹ ਨੋਬਲ ਪ੍ਰਾਈਜ਼ ਵਿਜੇਤਾ ਲਿਖਦਾ ਹੈ ਕਿ ਇਹ ਕਲਚਰ ਆਫ ਗਰੋਥ ਇਸ ਕਿਤਾਬ ਦਾ ਨਾਂ ਹੈ, The Origin of the Modern Economy। ਉਸ ਕਿਤਾਬ ਦੇ ਵਿੱਚ ਉਸਨੇ ਤੱਥਾਂ ਹਵਾਲਿਆਂ ਦੇ ਨਾਲ ਇਹ ਗੱਲ ਸਮਝਾਈ ਹੈ ਕਿ ਇਹਨਾਂ ਤੱਥਾਂ ਤੋਂ ਇਲਾਵਾ ਸੰਸਥਾਵਾਂ ਦੀ ਕਾਰਜਸ਼ੀਲਤਾ, ਵਿਚਾਰ ਤੇ ਸੱਭਿਆਚਾਰਕ ਕਾਰਕਾਂ ਨੂੰ ਮੁੱਖ ਰੱਖਿਆ ਗਿਆ। ਉਹਨਾਂ ਦਾ ਮੰਨਣਾ ਕਿ ਮਿਆਰੀ ਸੰਸਥਾਵਾਂ ਤੇ ਉਹਨਾਂ ਦੀ ਕਾਰਜ ਕੁਸ਼ਲਤਾ ਉਸਾਰੂ ਰਵਾਇਤਾਂ ਕਰਕੇ ਹੀ ਸਮਾਜ ਤੇ ਸਮੂਹਾਂ ਨੇ ਤਰੱਕੀ ਕੀਤੀ ਹੈ। ਇਸ ਤੋਂ ਇਲਾਵਾ ਨਵੀਂ ਤਕਨੀਕ ਨਾਲ ਖੇਤੀ ਸਮੇਤ ਹਰ ਖੇਤਰ ਦੇ ਵਿੱਚ ਕਾਰਜ ਕੁਸ਼ਲਤਾ ਵਧਾ ਕੇ ਹੀ ਵਰਤਮਾਨ ਨੂੰ ਹੋਰ ਬਿਹਤਰ ਬਣਾਇਆ ਜਾ ਸਕਦਾ। ਇਸੇ ਤਰ੍ਹਾਂ ਦੇ ਵਿਚਾਰ ਸਵਿਟਜ਼ਰਲੈਂਡ ਦੇ ਉੱਘੇ ਸਮਾਜ ਸੇਵਕ ਜਾਨ ਬਰੀਮੈਨ ਦੇ ਨੇ, ਜਿਨ੍ਹਾਂ ਨੇ ਭਾਰਤ ਵਿੱਚ ਵਿਕਾਸ ਪੱਖੋਂ ਖੋਜ ਦਾ ਕੰਮ ਕੀਤਾ। ਉਹਨਾਂ ਦਾ ਕਹਿਣਾ ਕਿ ਵਿਉਂਤਬੰਦੀ ਤੇ ਯੋਜਨਾਬੱਧ ਢੰਗ ਨਾਲ ਹੀ ਵਿਕਾਸ ਸੰਭਵ ਹੈ। ਉਹ ਤਰਕ ਦਿੰਦੇ ਨੇ ਕਿ ਭਾਰਤ ਨੇ ਆਜ਼ਾਦੀ ਤੋਂ ਬਾਅਦ ਕੁਝ ਦਹਾਕੇ ਯੋਜਨਾਬੰਦੀ ਨਾਲ ਕੰਮ ਕੀਤਾ ਤੇ ਚੰਗੇ ਨਤੀਜੇ ਵੀ ਭਾਰਤ ਨੂੰ ਮਿਲੇ, ਪਰ ਵਰਤਮਾਨ ਮੌਜੂਦਾ ਸਰਕਾਰਾਂ ਨੇ ਤਾਂ ਵਿਕਾਸ ਦਾ ਏਜੰਡਾ ਹੀ ਛੱਡ ਦਿੱਤਾ। ਨਤੀਜੇ ਵਜੋਂ ਵਿਕਾਸ ਦੀ ਥਾਂ ਭਾਰਤ ਵਿੱਚ ਗਰੀਬੀ, ਬੇਰੁਜ਼ਗਾਰੀ, ਅਫਰਾ ਤਫਰੀ ਵੱਧ ਰਹੀ ਹੈ। ਇਹ ਸਵਿਟਜ਼ਰਲੈਂਡ ਦਾ ਵਿਦਵਾਨ ਵਿਅੰਗ ਕਰਦਾ ਕਿ ਮੇਕ ਇਨ ਇੰਡੀਆ ਦੀ ਥਾਂ ਭਾਰਤ ਵਿੱਚ ਗਰੀਬ ਪੈਦਾ ਹੋ ਰਹੇ ਨੇ। ਅਜੋਕਾ ਵਿਕਾਸ ਤਾਂ ਸਿਰਫ ਰਾਜਮਾਰਗਾਂ, ਫਲਾਈਓਵਰਾਂ ਦੀ ਦਿੱਖ ਅਤੇ ਤਿਲਸਮੀ ਮਾਲ ਸੱਭਿਆਚਾਰ ਤੱਕ ਸੀਮਤ ਹੈ। ਪ੍ਰਤੱਖ ਹੈ ਕਿ ਅਜੋਕੇ ਸਮੇਂ ਦੀਆਂ ਸਰਕਾਰਾਂ ਦਾ ਟੀਚਾ ਸਿਰਫ ਰਾਜਨੀਤਿਕ ਲਾਭ ਹੀ ਲੈਣਾ। ਆਪਾਂ ਦੋਸਤੋ ਜ਼ਿਕਰ ਵੀ ਕੀਤਾ ਕਿ ਪਿਊਸ਼ ਗੋਇਲ ਨੇ ਇੱਕ ਸਮਾਗਮ ਦੇ ਵਿੱਚ ਆਖਿਆ ਕਿ ਭਾਰਤ ਦੇ ਜਵਾਨ ਸਿਰਫ ਡਿਲੀਵਰੀ ਬੁਆਏ ਬਣ ਕੇ ਰਹਿ ਗਏ ਨੇ। ਹੁਣ ਤੁਸੀਂ ਵੇਖੋ ਕਿ ਆਪ ਸਰਕਾਰਾਂ ਮੰਨਦੀਆਂ ਨੇ। ਇਸ ਸਿਲਸਿਲੇ ਵਿੱਚ ਮੁਫਤਖੋਰੀ ਵਧਾ ਕੇ, ਫਰੀਬੀਜ਼ ਵੰਡ ਕੇ 80 ਕਰੋੜ ਬੰਦਾ ਤਾਂ ਸਰਕਾਰਾਂ ਦੇ ਆਟੇ 'ਤੇ ਨਿਰਭਰ ਹੈ। ਮੈਂ ਵੇਖ ਰਿਹਾ ਸੀ ਕੱਲ੍ਹ ਇੱਥੇ ਸਾਡੇ ਗੁਆਂਢ ਟਰੱਕ 'ਚੋਂ ਕਣਕ ਉਤਰਦੀ ਸੀ, ਐਡੀ ਸੜੀ ਕਣਕ ਜਿਹਨੂੰ ਲੈਣ ਲਈ ਲੋਕ ਤਰਲੋ ਮੱਛੀ ਹੋ ਰਹੇ ਨੇ। ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾਏ, ਸਾਡੀ ਫਿਤਰਤ ਹੈ, ਪਰ ਅਸੀਂ ਮੰਗ ਖਾਣੇ ਸਮਾਜ ਦਾ ਹਿੱਸਾ ਬਣਾ ਦਿੱਤੇ ਹਾਂ ਸਰਕਾਰ ਨੇ। ਸਮਾਜਿਕ ਸੰਸਥਾਵਾਂ ਦੇ ਵਿੱਚ ਫੈਲੀ ਅੱਤ ਦਰਜੇ ਦੀ ਰਿਸ਼ਵਤਖੋਰੀ ਨੇ ਲੋਕਾਂ ਦਾ ਸਰਕਾਰਾਂ ਤੋਂ ਵਿਸ਼ਵਾਸ ਖਤਮ ਕਰ ਦਿੱਤਾ। ਹੁਣੇ ਹੀ ਇੱਕ ਵੱਡੇ ਪੁਲਿਸ ਅਫਸਰ ਕੋਲ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਥਾਹ ਦੌਲਤ ਦੇ ਭੰਡਾਰ ਫੜੇ ਗਏ, ਸੋਨਾ, ਜ਼ਮੀਨਾਂ, ਜਾਇਦਾਦਾਂ, ਲੋਕਾਂ ਦੇ ਮੂੰਹ 'ਚ ਉਂਗਲਾਂ ਪੈ ਗਈਆਂ, ਪਰ ਇਹ ਨਾ ਆਖਰੀ ਹੈ ਨਾ ਪਹਿਲਾ। ਲੋਕਾਂ ਦਾ ਕਹਿਣਾ ਕਿ ਭ੍ਰਿਸ਼ਟ ਅਫਸਰਸ਼ਾਹਾਂ ਦੀ ਰਿਸ਼ਵਤਖੋਰੀ ਦੀ ਪੂੰਜੀ ਨਾਲ ਪੰਜਾਬ ਦਾ ਸਾਰਾ ਕਰਜ਼ਾ ਉਤਾਰਿਆ ਜਾ ਸਕਦਾ। ਅਜਿਹੇ ਮਾਹੌਲ ਦੇ ਵਿੱਚ ਬਚੀਆਂ ਸੰਸਥਾਵਾਂ ਜਾਂ ਉਹਨਾਂ ਦੇ ਕੰਮ ਦੀਆਂ ਥਾਵਾਂ ਨੂੰ ਵੇਚ ਕੇ, ਸ਼ਾਮਲਾਟਾਂ, ਸਰਕਾਰੀ ਜਾਇਦਾਦਾਂ ਨੂੰ ਵੇਚ ਕੇ ਪੰਜਾਬ ਨੂੰ ਪੂਰਨ ਭਗਤ ਵਾਂਗੂ ਹੱਥ ਪੈਰ ਵੱਢ ਕੇ ਹਨੇਰੇ ਦੇ ਖੂਹ ਦੇ ਵਿੱਚ ਸੁੱਟਣ ਦੇ ਰਾਹ ਸਰਕਾਰਾਂ ਪਈਆਂ ਹੋਈਆਂ ਨੇ, ਜਿਸ ਨੂੰ ਬਚਾਉਣ ਲਈ ਕੋਈ ਗੋਰਖਨਾਥ ਵਰਗੀ ਅਲੌਕਿਕ ਸ਼ਕਤੀ ਦੀ ਲੋੜ ਹੈ। ਜ਼ਰੂਰੀ ਹੈ ਕਿ ਮੌਜੂਦਾ ਸਰਕਾਰਾਂ ਜਨਤਕ ਸੰਪਤੀਆਂ ਨੂੰ ਵੇਚਣ ਤੇ ਫੈਸਲੇ ਬਾਰੇ ਨਜ਼ਰਸਾਨੀ ਕਰਨ, ਨਹੀਂ ਤਾਂ ਅਗਲੀਆਂ ਪੀੜ੍ਹੀਆਂ ਲਈ ਕੁਝ ਨਹੀਂ ਬਚੇਗਾ। ਇਹ ਨੇ ਵਿਚਾਰ ਡਾਕਟਰ ਸੁਖਪਾਲ ਸਿੰਘ, ਜੋ ਸਾਬਕਾ ਪ੍ਰੋਫੈਸਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ, ਤੇ ਉਹਨਾਂ ਦਾ ਫੋਨ ਨੰਬਰ ਹੈ 9417715730, 9417715730। ਟ੍ਰਿਬਿਊਨ ਚੋਂ ਧੰਨਵਾਦ ਸਹਿਤ। ਸੋ ਇਸ ਕਰਕੇ ਚਿੱਟੇ ਚਾਦਰੇ, ਜ਼ਮੀਨਾਂ ਗਹਿਣੇ, ਹੁਣ ਤਾਂ ਗਹਿਣਾ ਵੀ ਛੱਡ ਦਿੱਤਾ, ਵੇਚ-ਬੂਚ ਕੇ ਖਾ ਗਏ ਨੇ, ਹੈ ਨਾ। ਸੋ ਇਸ ਕਰਕੇ ਆ ਹੁਣ ਪੰਚਾਇਤਾਂ ਦੀ, ਸਰਪੰਚਾਂ ਦੀ ਕਹਿੰਦੇ ਤਨਖਾਹ 1200 ਤੋਂ 2000 ਕਰ ਦਿਓ।
5520 ਪੰਚਾਇਤਾਂ ਨੇ ਜਿਨ੍ਹਾਂ ਕੋਲ ਫੁੱਟੀ ਆਮਦਨ ਨਹੀਂ ਹੈਗੀ, ਕੌਡੀ ਫੁੱਟੀ ਨਹੀਂ ਆਮਦਨ ਦੇ ਰੂਪ ਦੇ ਵਿੱਚ। ਉਹ 5500 ਪੰਚਾਇਤਾਂ ਹੁਣ 800 ਰੁਪਈਆ ਹੋਰ ਮਹੀਨੇ ਦਾ ਸਰਪੰਚ ਸਾਹਿਬ ਨੂੰ ਮਿਲੇਗਾ। ਉਸ ਸਿਲਸਿਲੇ ਵਿੱਚ ਗੱਲ ਇਹ ਹੈ ਕਿ ਹਾਲਾਤ ਪੰਜਾਬ ਦੇ ਕੀ ਬਣ ਰਹੇ ਨੇ, ਬੜਾ ਅਫਸੋਸਨਾਕ ਹੈ ਜੋ ਵਰਤਾਰਾ ਚੱਲ ਰਿਹਾ। ਲਓ ਦੋਸਤੋ, ਇਹ ਸੀ ਡਾਕਟਰ ਸੁਖਦੇਵ ਸਿੰਘ, ਸੌਰੀ, ਡਾਕਟਰ ਸੁਖਦੇਵ ਸਿੰਘ ਹੋਰਾਂ ਦੇ ਬੜੇ ਵਿਚਾਰ ਸੰਜੀਦਾ ਕਰਦੇ ਨੇ ਜੋ ਸਾਨੂੰ ਇਸ ਸਿਸਟਮ ਦੇ ਬਾਰੇ ਸਤਰਕ ਕਰਦੇ ਨੇ। ਸੋ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ 9876309655, 9876309655।